ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਲਈ ਬਹੁਤ ਅਹਿਮ ਖਬਰ ਹੈ। ਪੰਜਾਬ ਦੇ ਵਿੱਚ ਤਿੰਨ ਦਿਨ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਸੂਬੇ ਦੇ ਵਿੱਚ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ। ਨੌ, ਦਸ, ਗਿਆਰਾਂ ਜੁਲਾਈ ਨੂੰ ਸੂਬੇ ਦੇ ਵਿੱਚ ਪੀਆਰਟੀਸੀ ਅਤੇ ਪਨਬਸ ਬੱਸਾਂ ਨਹੀਂ ਚੱਲਣਗੀਆਂ। ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਮੁਲਾਜ਼ਮ ਚੱਕਾ ਜਾਮ ਕਰਨਗੇ। ਦੱਸ ਦਈਏ ਕਿ ਮੁੱਖ ਮੰਤਰੀ ਨੇ ਟਰਾਂਸਪੋਰਟ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੱਲ ਕਰਨ ਦਾ ਭਰੋਸਾ ਦਿੱਤਾ ਸੀ, ਪਰ ਹੁਣ ਤੱਕ ਕੋਈ ਵੀ ਠੋਸ ਫੈਸਲਾ ਨਹੀਂ ਲਿਆ ਗਿਆ। ਦਰਅਸਲ ਮੁਲਾਜ਼ਮਾਂ ਦੀ ਮੁੱਖ ਮੰਗ ਹੈ ਕੱਚੇ ਤੋਂ ਪੱਕਾ ਕਰਨਾ, ਠੇਕੇਦਾਰੀ ਪ੍ਰਣਾਲੀ ਦਾ ਵਿਰੋਧ ਅਤੇ ਮੁਲਾਜ਼ਮਾਂ ਨੂੰ ਡਰ ਹੈ ਕਿ ਜੇਕਰ ਠੇਕੇਦਾਰੀ ਪ੍ਰਣਾਲੀ ਲਾਗੂ ਹੋ ਗਈ ਤਾਂ ਉਹਨਾਂ ਨੂੰ ਨੌਕਰੀਆਂ ਤੋਂ ਵੀ ਹੱਥ ਧੋਣਾ ਪੈ ਸਕਦਾ ਹੈ। ਇਸ ਲਈ ਉਹ ਵਾਰ-ਵਾਰ ਚੱਕਾ ਜਾਮ ਕਰਦੇ ਹਨ ਅਤੇ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਆਮ ਜਨਤਾ ਪਿਸ ਜਾਂਦੀ ਹੈ। ਸਭ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਤਨਖਾਹ ਨਾ ਮਿਲਣ ਕਾਰਨ ਰੋਸ ਵਜੋਂ ਬੀਤੇ ਕੱਲ ਵੀ ਹੜਤਾਲ ਕੀਤੀ ਗਈ ਸੀ ਅਤੇ ਅੱਜ ਕਾਨਫਰੰਸ ਕਰਕੇ ਇਹ ਫੈਸਲਾ ਲਿਆ ਗਿਆ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਜਿਹੜਾ ਟਰਾਂਸਪੋਰਟ ਵਿਭਾਗ ਦੀ ਇੱਕ ਵੱਖਰੀ ਪਾਲਿਸੀ ਬਣਾਉਣ ਦਾ ਆਦੇਸ਼ ਜਿਹੜਾ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਸੀ, ਇੱਕ ਮਹੀਨੇ 'ਚ ਉਹਦਾ ਹੱਲ ਕੱਢਣ ਦੀ ਗੱਲ ਕੀਤੀ ਸੀ, ਉਹ ਇੱਕ ਮਹੀਨੇ ਦੀ ਬਜਾਏ ਜੁਲਾਈ ਇੱਕ ਨੂੰ ਇੱਕ ਸਾਲ ਹੋ ਜਾਣਾ। ਸੋ ਇੱਕ ਸਾਲ ਹੋਣ ਤੋਂ ਬਾਅਦ ਪਹਿਲਾਂ ਅਸੀਂ ਉਸ ਕਰਪਸ਼ਨ ਦੇ ਖਿਲਾਫ ਤੀਹ ਜੂਨ ਨੂੰ ਜਿਹੜਾ ਵਾ ਪੰਜਾਬ ਦੇ ਜੇ ਟਰਾਂਸਪੋਰਟ ਵਿਭਾਗ ਦੇ ਜਿਹੜੇ ਮੁੱਖ ਦਫ਼ਤਰ ਹੈ ਸਾਡਾ ਚੰਡੀਗੜ੍ਹ ਵਿਖੇ, ਉਹਦੇ ਅੱਗੇ ਰੋਸ ਧਰਨਾ ਦੇਵਾਂਗੇ। ਉਸ ਤੋਂ ਬਾਅਦ ਜੇਕਰ ਫਿਰ ਵੀ ਸਾਡੇ ਮਸਲੇ ਹੱਲ ਨਹੀਂ ਹੁੰਦੇ ਤਾਂ ਫਿਰ ਨੌ ਜੁਲਾਈ ਨੂੰ ਅਸੀਂ ਜਿਹੜੀ ਆ ਦੇਸ਼ ਵਿਆਪੀ ਹੜਤਾਲ ਆ, ਉਸ ਦਿਨ ਤੋਂ ਅਸੀਂ ਆਪਣੀ ਹੜਤਾਲ ਸ਼ੁਰੂ ਕਰਾਂਗੇ। ਦਸ ਜੁਲਾਈ ਨੂੰ ਅਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਤਿੰਨ ਰੋਜ਼ਾ ਸਾਡੀ ਹੜਤਾਲ ਹੋਏਗੀ। ਦੂਸਰੇ ਦਿਨ ਹੜਤਾਲ ਦੇ ਵਿੱਚ ਅਸੀਂ ਚੰਡੀਗੜ੍ਹ ਵਿਖੇ ਧਰਨਾ ਦੇਵਾਂਗੇ, ਉਹਨਾਂ ਦੇ ਗੇਟ ਅੱਗੇ ਬੈਠ ਕੇ ਸਵਾਲ ਕਰਾਂਗੇ ਕਿ ਜਿਹੜੀ ਕਰਪਸ਼ਨ ਖਤਮ ਕਰਨ ਦੇ ਬੋਰਡ ਲਾ ਕੇ ਬੋਰਡਾਂ ਤੇ ਲੱਖਾਂ ਕਰੋੜਾਂ ਰੁਪਈਆ ਲਾ ਰਹੇ ਹੋ, ਉਹ ਕਰਪਸ਼ਨ ਤਾਂ ਸਾਡੇ ਵਿਭਾਗ 'ਚ ਇਸ ਪੱਧਰ ਤੇ ਵੱਡੇ ਪੱਧਰ ਤੇ ਚੱਲ ਰਹੀ ਆ, ਨਾ ਕੋਈ ਕਾਰਵਾਈ ਕਰ ਰਿਹਾ। ਜੇਕਰ ਅਸੀਂ ਕੋਈ ਸ਼ਿਕਾਇਤ ਵੀ ਕਰਦੇ ਹਾਂ ਤਾਂ ਉਹ ਸ਼ਿਕਾਇਤ 'ਚ ਸਾਨੂੰ ਬੁਲਾ ਕੇ ਜਾਂ ਜਿਹੜੇ ਵੀ ਮੁਲਾਜ਼ਮ ਆ ਸਾਨੂੰ ਜਿਨ੍ਹਾਂ ਨੇ ਡਾਕੂਮੈਂਟ ਦਿੱਤੇ ਆ, ਉਹਨਾਂ ਦਾ ਕਹਿਣਾ ਕਿ ਸਾਨੂੰ ਬੁਲਾ ਕੇ ਵਿਭਾਗ ਜਲੀਲ ਕਰਦਾ ਤੇ ਸਾਰਾ ਸਾਰਾ ਦਿਨ ਬਿਠਾ ਕੇ ਵਾਪਸ ਮੋੜ ਦਿੱਤਾ ਜਾਂਦਾ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਉਹ ਸਵਾਲ ਲੈ ਕੇ ਅਸੀਂ ਨੌ, ਦਸ ਤੇ ਗਿਆਰਾਂ ਤਰੀਕ ਦੀ ਤਿੰਨ ਰੋਜ਼ਾ ਹੜਤਾਲ ਕਰਾਂਗੇ। ਜੇਕਰ ਹੜਤਾਲ 'ਚ ਕੋਈ ਠੋਸ ਹੱਲ ਨਾ ਨਿਕਲਿਆ ਤਾਂ ਇਹ ਹੜਤਾਲ ਅਣਮਿੱਥੇ ਸਮੇਂ ਦੀ ਵੀ ਹੋ ਸਕਦੀ ਆ। ਤੇ ਪਲੱਸ ਨਾਲ ਦੀ ਨਾਲ ਅਸੀਂ ਇਹ ਵੀ ਕਲੀਅਰ ਕਰਨਾ ਚਾਹੁੰਦੇ ਕਿ ਮਾਣਯੋਗ ਮੁੱਖ ਮੰਤਰੀ ਦੇ ਗੇਟ ਅੱਗੇ ਜਿਹੜਾ ਧਰਨਾ ਦਿੱਤਾ ਜਾਏਗਾ, ਉਹ ਧਰਨਾ ਜੇਕਰ ਕੋਈ ਠੋਸ ਹੱਲ ਨਹੀਂ ਨਿਕਲਦਾ ਤਾਂ ਅਣਮਿੱਥੇ ਸਮੇਂ ਦਾ ਵੀ ਚੱਲ ਸਕਦਾ। ਸੋ ਅਸੀਂ ਚੰਡੀਗੜ੍ਹ ਪਹੁੰਚ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਂਗੇ। ਸੋ ਅਸੀਂ ਇਹ ਗੱਲਾਂ ਬਾਤਾਂ ਨੂੰ ਦੱਸਣ ਵਾਸਤੇ ਤੁਹਾਡੇ ਸਾਹਮਣੇ ਪੇਸ਼ ਹੋਏ ਸੀ ਕਿ ਆਮ ਜਨਤਾ ਤੱਕ ਇਹ ਗੱਲਾਂ ਜਾਣ ਕਿ ਸਾਡੇ ਟਰਾਂਸਪੋਰਟ ਵਿਭਾਗ ਦੇ ਵਿੱਚ ਵੱਡੇ ਪੱਧਰ ਤੇ ਕਰਪਸ਼ਨ ਹੋ ਰਹੀ ਆ, ਕਰਪਸ਼ਨ ਦੇ ਜ਼ਰੀਏ ਭਰਤੀ ਹੋ ਰਹੀ ਆ, ਉਹਦੇ ਪੁਖਤਾ ਪ੍ਰੂਫ, ਵੀਡੀਓ, ਆਡੀਓ ਰਿਕਾਰਡਿੰਗਾਂ, ਐਫੀਡੇਵਿਟ ਤੱਕ ਸਾਡੇ ਕੋਲ ਆ ਚੁੱਕੇ, ਪਰ ਸਾਡੇ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਕਿਸੇ ਵੀ ਤਰੀਕੇ ਨਾਲ ਕਹਿ ਸਕਦੇ ਕਿ ਕੋਈ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ ਤੇ ਨਾ ਹੀ ਕੋਈ ਕੰਮ ਕਰ ਰਹੇ ਆ। ਉਹ ਲਗਾਤਾਰ ਨਿਰੰਤਰ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਕੇ ਤੇ ਸਾਡੇ ਬੱਸ ਸਟੈਂਡ ਜਾਂ ਸਾਡੇ ਡਿਪੂ ਬੰਦ ਕਰਨ ਲਈ ਸਾਨੂੰ ਮਜਬੂਰ ਕਰ ਰਹੇ ਆ।
ਅੱਜ ਵੀ ਨਜਾਇਜ਼ ਰਿਪੋਰਟਾਂ ਜਿਹੜੀਆਂ, ਪਹਿਲਾਂ ਰੋਪੜ ਡਿਪੂ ਦੀਆਂ ਦੋ ਨਜਾਇਜ਼ ਰਿਪੋਰਟਾਂ ਹੋਈਆਂ, ਉਸ ਤੋਂ ਬਾਅਦ ਚੰਡੀਗੜ੍ਹ ਡਿਪੂ ਦੀ ਨਜਾਇਜ਼ ਰਿਪੋਰਟ ਹੋਈ, ਉਸ ਤੋਂ ਬਾਅਦ ਦੋ ਰਿਪੋਰਟਾਂ ਫਿਰੋਜ਼ਪੁਰ ਡਿਪੂ ਦੀਆਂ ਪਹਿਲਾਂ ਨਜਾਇਜ਼ ਕੀਤੀਆਂ ਤੇ ਦੋ ਹੁਣ ਤਾਜ਼ਾ ਨਜਾਇਜ਼ ਹੋ ਚੁੱਕੀਆਂ, ਜਿਨ੍ਹਾਂ 'ਚ ਸਵਾਰੀਆਂ ਵੀਡੀਓ 'ਚ ਆਪ ਮੰਨ ਚੁੱਕੀਆਂ ਵੀ ਸਾਡੀ ਗਲਤੀ, ਅਸੀਂ ਦਸ ਗੁਣਾ ਜੁਰਮਾਨਾ ਭਰਨ ਨੂੰ ਤਿਆਰ ਹੈ, ਪਰੰਤੂ ਉਹ ਮੁਲਾਜ਼ਮ ਡਿਊਟੀ ਤੋਂ ਫਾਰਗ ਜਾਂ ਰੂਟ ਆਫ ਕੀਤੇ ਗਏ ਆ। ਸੋ ਇਹੋ ਜਿਹੀਆਂ ਨਜਾਇਜ਼ ਰਿਪੋਰਟਾਂ ਕਰਕੇ ਮੁਲਾਜ਼ਮਾਂ ਨੂੰ ਉਕਸਾਉਣ ਦਾ ਤੇ ਮੁਲਾਜ਼ਮਾਂ ਨੂੰ ਇਸ ਹੱਦ ਤੱਕ ਮਜਬੂਰ ਕੀਤਾ ਜਾ ਰਿਹਾ ਵੀ ਉਹ ਆਪਣੇ ਬੱਸ ਸਟੈਂਡ ਜਾਂ ਡਿਪੂ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਨ, ਇਹਨਾਂ ਅਦਾਰਿਆਂ ਨੂੰ ਬੰਦ ਕਰਨ। ਅਸੀਂ ਨਹੀਂ ਚਾਹੁੰਦੇ ਕਿ ਅਦਾਰੇ ਬੰਦ ਹੋਣ। ਸਾਡੀ ਤਾਂ ਟਰਾਂਸਪੋਰਟ ਮਿਨਿਸਟਰ ਤੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਅਪੀਲ ਹੈ ਕਿ ਜਿਹੜੇ ਤੁਸੀਂ ਫੈਸਲੇ ਕੀਤੇ ਸੀ, ਜਿਹੜੀਆਂ ਤੁਸੀਂ ਚਿੱਠੀਆਂ ਕੱਢੀਆਂ ਸੀ, ਉਹਨਾਂ ਦੇ ਉੱਪਰ ਪੂਰੇ ਉਤਰੋ। ਇੱਕ ਮਹੀਨੇ ਦੇ ਵਿੱਚ ਤੁਸੀਂ ਕਿਹਾ ਸੀ, ਅੱਜ ਇੱਕ ਸਾਲ ਹੋਣ ਨੂੰ ਹੋ ਗਿਆ, ਇੱਕ ਸਾਲ ਦੇ ਵਿੱਚ ਹੀ ਘੱਟੋ ਘੱਟ ਸਾਡੀ ਪਾਲਿਸੀ ਬਣਾ ਕੇ ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰੋ। ਜਿਹੜੇ ਮੁਲਾਜ਼ਮਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨੂੰ ਤੁਰੰਤ ਰੋਕਿਆ ਜਾਵੇ ਤੇ ਜਿਹੜੀਆਂ ਨਜਾਇਜ਼ ਭਰਤੀਆਂ ਹੋ ਰਹੀਆਂ, ਇਹਨਾਂ ਤੇ ਤੁਰੰਤ ਰੋਕ ਲਾਈ ਜਾਵੇ, ਸਰਕਾਰੀ ਬੱਸਾਂ ਪਾਈਆਂ ਜਾਣ ਤੇ ਜੇ ਕੋਈ ਭਰਤੀ ਕਰਨੀ ਉਹ ਕੰਟਰੈਕਟ ਤੇ ਜਾਂ ਰੈਗੂਲਰ ਭਰਤੀ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਨੌਜਵਾਨਾਂ ਦਾ ਸ਼ੋਸ਼ਣ ਨਾ ਹੋ ਸਕੇ।